ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸੰਗਲਾ ਦੀਪ ਦਾ ਰਾਜਾ ਸ਼ਿਵਨਾਭ ਰਾਜਾ ਇੱਥੇ ਗਿਆ ਸੀ ਭਾਈ ਮਨਸੁਖ ਆਪਣਾ ਵਪਾਰ ਕਰਨ ਦੇ ਲਈ। ਤਾਂ ਮਨਸੁਖ ਦੇ ਕਰਮ ਤੋਂ, ਸੋਚ ਵਿਚਾਰ ਤੋਂ, ਮਨਸੁਖ ਤੋਂ ਇਤਨਾ ਪ੍ਰਭਾਵਿਤ ਹੋਇਆ ਤਾਂ ਉਹਨੇ ਪੁੱਛਿਆ ਕਿ ਤੁਹਾਡਾ ਗੁਰੂ ਕੌਣ ਹੈ, ਕਿੱਥੇ ਰਹਿੰਦਾ ਹੈ, ਕੀ ਨਾਂ ਹੈ? ਤਾਂ ਭਾਈ ਮਨਸੁਖ ਜੀ ਉਹਨਾਂ ਨੂੰ ਦੱਸ ਕੇ ਗਏ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦਾ ਨਾਂ ਹੈ, ਰਾਏ ਭੋਏ ਦੀ ਤਲਵੰਡੀ ਉਹਨਾਂ ਦਾ ਜਨਮ ਹੈ ਤੇ ਉਹਨਾਂ ਦਾ ਟਿਕਾਣਾ ਇੱਕ ਨਹੀਂ ਹੈ, ਜਾਂ ਤਾਂ ਰਾਏ ਭੋਏ ਦੀ ਤਲਵੰਡੀ ਜਾਂ ਉਹ ਆਪਣੀ ਭੈਣ ਬੇਬੇ ਨਾਨਕੀ ਜੀ ਦੇ ਕੋਲ ਸੁਲਤਾਨਪੁਰ ਰਹਿੰਦੀ ਸੀ। ਤਾਂ ਹੁਣ ਉਹ ਲੋਕਾਂ ਨੂੰ ਤਾਰ ਰਹੇ ਨੇ, ਨਗਰ ਨਗਰ ਜਾ ਕੇ ਦੁੱਖ ਦਰਦ ਸੁਣਦੇ ਨੇ, ਉਹਨਾਂ ਦੀਆਂ ਤਕਲੀਫਾਂ ਦੂਰ ਕਰਦੇ ਨੇ। ਹੁਣ ਜਿਹੜਾ ਇਹ ਰਾਜਾ ਹੈ, ਨਾ ਤਾਂ ਸਤਿਗੁਰਾਂ ਨੂੰ ਸੁਣਿਆ ਹੈ ਤੇ ਨਾ ਸਤਿਗੁਰਾਂ ਨੂੰ ਵੇਖਿਆ ਸੀ। ਇਹਦੇ ਅੰਦਰ ਇੱਕ ਤਾਂਘ ਪੈਦਾ ਹੋ ਗਈ, ਇਹਦੇ ਅੰਦਰ ਇੱਕ ਖਿੱਚ ਪੈਦਾ ਹੋ ਗਈ ਕਿ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੀਦਾਰੇ ਕਰਨੇ ਨੇ। ਦੀਦਾਰੇ ਕਰਨ ਦਾ ਜਿਹੜਾ ਸਲੀਕਾ ਸੀ, ਤਰੀਕਾ ਸੀ, ਭਾਈ ਮਨਸੁਖ ਦੱਸ ਕੇ ਗਿਆ ਸੀ, ਸਮੁੰਦਰੋਂ ਪਾਰ ਕਰਕੇ ਜਾਣਾ, ਕਿੱਥੇ ਮਿਲਣਗੇ ਉਹਨਾਂ ਦਾ ਕੋਈ ਪਤਾ ਨਹੀਂ, ਉਹਨਾਂ ਦਾ ਟਿਕਾਣਾ ਕਿਹੜਾ ਹੈ ਕੋਈ ਪਤਾ ਨਹੀਂ। ਹਾਂ, ਇੱਕ ਸਲੀਕਾ ਹੈ, ਜੇ ਉਹਨਾਂ ਨੂੰ ਤੁਸੀਂ ਧਿਆਓਗੇ, ਆਹਾਰ ਦੇ ਵਾਂਗ, ਖਾਣੇ ਦੇ ਵਾਂਗ ਉਹਨਾਂ ਦਾ ਸਿਮਰਨ ਕਰੋਗੇ, ਤੁਹਾਨੂੰ ਜ਼ਰੂਰਤ ਹੈ ਤਾਂ ਉਹ ਜ਼ਰੂਰ ਤੁਹਾਡੇ ਕੋਲ ਪਹੁੰਚ ਜਾਣਗੇ, ਇੱਕ ਨਾ ਇੱਕ ਦਿਨ ਜ਼ਰੂਰ ਪਹੁੰਚਣਗੇ।
ਤਾਂ ਹੁਣ ਇਹਦੀ ਇਤਨੀ ਤਾਂਘ ਸੀ, ਤਾਂ ਜਦੋਂ ਇਹਨੇ ਸਿਮਰਨ ਕਰਨਾ, ਜਾਪ ਕਰਨਾ, ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦਾ ਸੀ। ਹੁਣ ਉਹਦੇ ਵਿੱਚ ਉਹਨੂੰ ਸਕੂਨ ਮਿਲਣਾ ਸ਼ੁਰੂ ਹੋਇਆ ਅਤੇ ਸਕੂਨ ਦੇ ਵਿੱਚ ਜਿਹੜਾ ਇਹਦਾ ਰਸ ਹੈ, ਉਹ ਹੁਣ ਹਰ ਵਕਤ ਨਾਨਕ, ਧੰਨ ਨਾਨਕ ਕਰਦਾ ਰਹਿੰਦਾ ਸੀ। ਲੋਕ ਵੀ ਹੈਰਾਨ ਸੀ ਕਿ ਸਾਡਾ ਜਿਹੜਾ ਰਾਜਾ ਹੈ, ਇਹ ਰਹਿਮਤਾਂ ਕਰਨ ਵਾਲਾ ਹੈ ਤੇ ਬੜਾ ਪ੍ਰੇਮ ਦੇ ਵਿੱਚ ਵਿਚਰਦਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਇਧਰ ਆਪਣੇ ਪਿਆਰੇ ਦੀ ਖਿੱਚ ਦੇ ਵਿੱਚ ਤਾਂ ਚੱਲ ਪਏ ਸੀ ਰਾਏ ਭੋਏ ਦੀ ਤਲਵੰਡੀ ਤੋਂ। ਐਮਨਾਬਾਦ ਗਏ ਸੀ ਸੁਲਤਾਨਪੁਰ ਤੋਂ, ਸੁਲਤਾਨਪੁਰ ਐਮਨਾਬਾਦ ਗਏ, ਐਮਨਾਬਾਦ ਤੋਂ ਆਏ ਸੀ ਰਾਏ ਭੋਏ ਦੀ ਤਲਵੰਡੀ, ਰਾਏ ਬੁਲਾਰ ਜੀ ਦੇ ਸੱਦਣ ਤੇ। ਹੁਣ ਇਹਦੀ ਖਿੱਚ ਲੈ ਕੇ ਆਈ ਹੈ ਸ਼ਿਵ ਨਾਵ ਦੀ ਸਤਿਗੁਰਾਂ ਨੂੰ ਇੱਥੇ ਸੰਗਲਾ ਦੀ। ਹੁਣ ਹੈਰਾਨਗੀ ਇਸ ਗੱਲ ਦੀ ਹੈ, ਨਾਲੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੀ ਖਿੱਚ ਸੀ ਕਿ ਮੈਂ ਉਹਨਾਂ ਦੇ ਦੀਦਾਰੇ ਕਰਨੇ ਨੇ, ਉਹਨਾਂ ਦੇ ਅਲਫਾਜ਼ ਸੁਣਨੇ ਨੇ। ਤਾਂ ਜਦੋਂ ਸਤਿਗੁਰੂ ਇੱਥੇ ਪਹੁੰਚੇ ਨੇ ਤਾਂ ਇਹਦੇ ਅੰਦਰ ਉਦੋਂ ਫਿਰ ਆਪਣੀ ਕਿ ਮੈਂ ਉਹਨਾਂ ਦੀ ਪਹਿਚਾਣ ਕਰਾਂ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਪਹਿਲਾਂ ਉੱਥੇ ਕਾਫੀ ਸੁਆਂਗ ਧਾਰ ਕੇ ਗਏ ਨੇ, ਮੈਂ ਨਾਨਕ ਹਾਂ, ਮੈਂ ਨਾਨਕ ਹਾਂ, ਕੋਈ ਕਿੱਦਾਂ ਦਾ ਲਿਬਾਸ, ਕੋਈ ਕਿੱਦਾਂ ਦਾ ਪਹਿਰਾਵਾ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪਰਖ ਦੇ ਵਿੱਚ ਪਿਆ, ਜੋ ਆਪਾਂ ਕਾਫੀ ਦਿਨਾਂ ਤੋਂ ਵਿਚਾਰ ਰਹੇ ਸੀ। ਤਾਂ ਇਹਦੇ ਮਿਲਣ ਦੀਆਂ ਜਿਹੜੀਆਂ ਘੜੀਆਂ ਸੀ, ਉਹ ਸਮਾਪਤ ਹੋਈਆਂ ਨੇ। ਅੱਜ ਸਿੱਧਾ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਿਲਿਆ। ਅਤੇ ਜਦੋਂ ਮਿਲਿਆ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਤਾਂ ਸਤਿਗੁਰਾਂ ਨੂੰ ਉਹਨੇ ਪਹਿਲਾਂ ਟਿਕਟਕੀ ਲਾ ਕੇ ਵੇਖਿਆ ਹੈ ਕਿ ਵਾਕਈ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਤਾਂ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਬਹੁ ਵਿਚਾਰ ਕਰ ਸੋਚਨ ਲਾਗਾ। ਸਤਿਗੁਰਾਂ ਦੇ ਸਾਹਮਣੇ ਆਇਆ, ਸਾਹਮਣੇ ਆ ਕੇ ਸੋਚ ਰਿਹਾ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਬਾਕੀ ਇਹਨਾਂ ਦਾ ਤਾਂ ਕਿਸੇ ਧਰਮ ਦਾ ਕੋਈ ਪਹਿਰਾਵਾ ਨਹੀਂ ਹੈ ਤੇ ਨਾ ਇਹਨਾਂ ਦੇ ਕੋਲ ਇਤਨੀ ਕੋਈ ਲੱਗਦਾ ਹੈ ਧਨ ਦੌਲਤ ਹੋਵੇਗੀ, ਇਹ ਤਾਂ ਸਾਦਾ ਪਹਿਰਾਵਾ, ਘਟੀ ਬਿਤੈ ਪੁੰਨ ਕਹਿ ਵੱਡ ਭਾਗਾ। ਪਰ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਹੈ ਕਿ ਇਹ ਸਾਧੂ ਮਹਾਂਪੁਰਸ਼ ਚਲੋ ਆਏ ਸਾਡੇ ਨਗਰ ਦੇ ਵਿੱਚ, ਇਹਨਾਂ ਨੇ ਆਪਣੇ ਮੁਬਾਰਕ ਚਰਨ ਪਾਏ, ਨਗਰ ਦੀ ਰੌਣਕ ਬਣ ਗਈ ਹੈ, ਸੁਹੱਪਣ ਆ ਗਈ ਹੈ, ਇਹ ਬਾਗ ਹਰਿਆ ਭਰਿਆ ਹੋ ਗਿਆ। ਤਾਂ ਹੁਣ ਉਹਦੇ ਆਪਣੇ ਮਨ ਦੇ ਖਿਆਲ ਨੇ। ਹੁਣ ਜਿਵੇਂ ਪਹਿਲਾਂ ਸੁਣਦੇ ਆ ਰਹੇ ਹਾਂ ਕਿ ਜਤੀ ਏਦਾਂ ਹੁੰਦੇ ਨੇ, ਸਤੀ ਏਦਾਂ ਹੁੰਦੇ ਨੇ, ਉਹ ਜਿਹੜਾ ਜੋਗ ਸਿੱਧੀ ਏਦਾਂ ਹੁੰਦੇ ਨੇ, ਸਾਧਨ ਏਦਾਂ ਧਾਰਦੇ ਨੇ, ਸਾਧੂ ਏਦਾਂ ਹੁੰਦੇ, ਪਹਿਰਾਵਾ ਅੱਡੋ ਅੱਡ ਧਰਮ। ਹੁਣ ਜੇ ਆਪਾਂ ਗੋਰਖ ਦੀ ਗੱਲ ਕਰੀਏ, ਸਿੱਧਾ ਇਹਨਾਂ ਦੇ ਵੀ ਮੰਨ ਲਓ 12 ਧਰਮ ਨੇ।
12 ਜਿਹੜਾ ਰਸਤਾ ਇੱਕੋ ਹੀ ਆ ਉਹਨਾਂ ਦਾ, ਪਰ 12 ਨੇ ਅੱਡੋ ਅੱਡ ਹੋਏ ਨੇ। ਕੋਈ ਜਿਸ ਤਰ੍ਹਾਂ ਆਪਣੇ ਧਰਮ ਦਾ ਹੁਣ ਵਖੇਵਾਂ ਪਿਆ, ਕੋਈ ਅਖੰਡ ਕੀਰਤਨੀਆ ਹੋ ਗਿਆ, ਕੋਈ ਕਿੱਦਾਂ ਹੋ ਗਿਆ, ਕੋਈ ਕਿੱਦਾਂ ਹੋ ਗਿਆ, ਰਸਤਾ ਇੱਕੋ ਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਦੱਸਿਆ ਹੈ, ਤਾਂ ਉਹਦਾ ਪਹਿਲਾਂ ਇਦਾਂ ਸੀ। ਤਾਂ ਜਦੋਂ ਉਹਨੇ ਵੇਖਿਆ ਹੈ ਤਾਂ ਉਹ ਕਹਿਣ ਲੱਗਾ ਕਿ ਜੇ ਤੁਮ ਗੋਰਖ ਦੇਹੋ ਬੁਝਾਈ, ਤਾਂ ਮੈਂ ਸੁਣਿਆ ਕਿ ਗੋਰਖ ਜਿਹੜਾ ਹੈ ਉਹਦੇ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਨੇ, ਬੜੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ ਅਤੇ ਰਿੱਧੀ ਸਿੱਧੀ ਦੇ ਨਾਲ ਆਪਣਾ ਪਹਿਰਾਵਾ ਵੀ ਬਦਲ ਲੈਂਦਾ, ਆਪਣਾ ਸਵਾਂਗ ਧਾਰਨ ਲੈਂਦਾ ਅਤੇ ਮੈਨੂੰ ਲੱਗਦਾ ਕਿ ਤੁਸੀਂ ਗੋਰਖ ਹੋ। ਇਹਨੇ ਸ਼ਬਦ ਸਤਿਗੁਰਾਂ ਨੂੰ ਵੇਖ ਕੇ ਨਾਲ ਤਾਂ ਅੰਦਰ ਤੜਫ ਸੀ, ਤੜਫ ਦੂਰ ਹੋਈ ਹੈ, ਪਰ ਅੰਦਰ ਇਹ ਸਵਾਲ ਪੈਦਾ ਹੋਇਆ ਜੋ ਕਰ ਰਹੇ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿ ਤੁਸੀਂ ਮੈਨੂੰ ਗੋਰਖ ਲੱਗਦੇ। ਹੁਣ ਵੇਖਿਆ ਨੇ ਵੀ ਨਹੀਂ ਸੀ ਕਦੇ ਗੋਰਖ, ਸੁਣਿਆ ਗੋਰਖ ਅੱਗੇ ਇੱਦਾਂ ਉਹਨਾਂ ਦਾ ਸਿੱਧਾਂ ਦਾ ਇੱਦਾਂ ਦਾ ਪਹਿਰਾਵਾ ਹੁੰਦਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਰਾਜੇ ਨੂੰ ਸੁਣਿਆ, ਕਿਉਂਕਿ ਜਿਵੇਂ ਤਾਂਘ ਸ਼ਿਵ ਨਾਭ ਨੂੰ ਹੈ, ਐਵੇਂ ਤਾਂਘ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੀ ਕਿ ਸਾਡਾ ਪਿਆਰਾ ਜਿਹਨੇ ਦਿਲੋਂ ਹੁਣ ਤੱਕ ਅਰਾਧਿਆ, ਤਾਂ ਅਸੀਂ ਵੀ ਮਿਲਣਾ ਚਾਹੁੰਦੇ ਹਾਂ, ਅਸੀਂ ਵੀ ਆਪਣੀ ਛਾਤੀ ਦੇ ਨਾਲ ਉਹਨੂੰ ਲਾਉਣਾ ਚਾਹੁੰਦੇ ਹਾਂ, ਆਪਣੇ ਪਿਆਰੇ ਨੂੰ। ਤਾਂ ਹੁਣ ਜਦੋਂ ਨੇੜੇ ਆਇਆ, ਉਹਨੇ ਸਵਾਲ ਇਹ ਕਰ ਦਿੱਤਾ ਕਿ ਮੈਨੂੰ ਤੁਸੀਂ ਗੋਰਖ ਲੱਗਦੇ ਹੋ। ਅੱਗੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਸੁਨ ਕਰ ਸਤਿਗੁਰ ਗਿਰਾ ਅਲਾਈ। ਆਪਣੇ ਪਿਆਰੇ ਨੂੰ, ਉਹ ਸ਼ਿਵ ਨਾਮ ਨੂੰ ਅੱਗੇ ਫਿਰ ਸਤਿਗੁਰਾਂ ਨੇ ਵਚਨ ਉਚਾਰਨ ਕੀਤਾ, ਗਿਰਾ ਉਚਾਰਨ ਕੀਤੀ। ਸਤਿਗੁਰੂ ਕਹਿੰਦੇ ਨੇ, ਉੱਪਰ ਗਗਨ ਗਗਨ ਪਰ ਗੋਰਖ, ਤਾਕਾ ਅਗਮ ਗੁਰੂ ਪਨਵਾਸੀ। ਉਹਨੂੰ ਕਹਿੰਦੇ ਨੇ ਜਿੱਥੇ ਕੁ ਤੱਕ ਤੁਸੀਂ ਸੋਚ ਸਕਦੇ ਹੋ ਉੱਥੇ ਕੁ ਤੱਕ ਬਿਰਤੀ ਆਪਣੀ ਲੈ ਜਾਓ ਕਿ ਗੋਰਖ ਇੱਥੇ ਤੱਕ ਪਹੁੰਚ ਹੋਵੇਗੀ, ਗੋਰਖ ਦੀ ਇੱਥੇ ਤੱਕ ਪਹੁੰਚ ਹੋਵੇਗੀ। ਸਤਿਗੁਰੂ ਕਹਿੰਦੇ ਰੱਬ ਦਾ ਤੁਹਾਨੂੰ ਮੈਂ ਦੱਸਾਂ, ਰੱਬ ਜੀ ਜਿਸ ਤਰ੍ਹਾਂ ਉੱਪਰ ਗਗਨ ਆ, ਗਗਨ ਹੈ, ਇਹ ਤੋਂ ਉੱਪਰ ਕਈ ਗਗਨ ਨੇ, ਉਹਨਾਂ ਦੇ ਉੱਪਰ ਕਈ ਗਗਨ ਨੇ। ਪਰਮਾਤਮਾ ਦਾ ਕੋਈ ਪਾਰਾਵਾਰ ਹੈ ਹੀ ਨਹੀਂ ਕਿ ਗਗਨ ਕਿਤਨੇ ਨੇ। ਪਾਤਾਲਾ ਪਾਤਾਲ ਲੱਖ ਆਗਾਸਾ ਆਗਾ, ਲੱਖ ਸ਼ਬਦ ਵੀ ਬਹੁਵਚਨ ਹੈ। ਤਾਂ ਹੁਣ ਸ਼ਿਵ ਨਾਭ ਰਾਜਾ ਜਿਹੜਾ ਸਤਿਗੁਰਾਂ ਨੂੰ ਸੁਣ ਰਹੇ ਹੈ, ਗੁਰਬਚਨੀ ਬਾਹਰ ਕਰ ਏਕੋ ਨਾਨਕ ਭਇਆ ਉਦਾਸੀ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਸ ਤਰ੍ਹਾਂ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਤੇਰੀਆਂ ਜਿਸ ਤਰ੍ਹਾਂ ਮੱਛੀ ਦੀ ਕਲੋਲ ਪਾਣੀ ਦੇ ਵਿੱਚ ਹੈ, ਪਾਣੀ ਤੋਂ ਬਾਹਰ ਕੀ ਹੈ? ਉਹਦਾ ਤੜਫਣਾ ਹੈ। ਚੰਦ ਮਿੰਟ ਚੰਦ ਸਵਾਸ ਲੈ ਸਕਦੀ ਹੈ ਪਾਣੀ ਤੋਂ ਬਾਹਰ। ਉਹਦੀ ਜਿਹੜੀ ਕਲੋਲ ਹੈ ਨਾ, ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ, ਡੂੰਘਾਈ ਤੱਕ ਉਹ ਪਾਣੀ ਦੇ ਵਿੱਚ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ਿਵ ਨਾਵ ਰਾਜੇ ਨੂੰ ਕਹਿਣ ਲੱਗੇ ਨੇ, ਸ਼ਿਵ ਨਾਵ ਰਾਜਾ ਜੀ, ਉਹ ਤਾਂ ਰੱਬ ਦੀਆਂ ਅਸੀਂ ਜੀਵ ਬਣਾਏ ਆ ਨਾ, ਤਾਂ ਇਹ ਕਲੋਲ ਹੈ, ਕੋਈ ਪੀਰ ਪੈਗੰਬਰ ਰੱਬ ਨੇ ਬਣਾਇਆ। ਹਾਂ, ਤੁਹਾਡੇ ਨਜ਼ਰੀਏ ਦੇ ਵਿੱਚ ਗੋਰਖ ਉੱਚ ਕੋਟੀ ਦਾ, ਤਾਂ ਆਪਾਂ ਮੰਨੇ ਆ ਕਿ ਉੱਚ ਕੋਟੀ ਦਾ, ਪਰ ਉਹ ਰੱਬ ਦੇ ਦਾਇਰੇ ਦੇ ਵਿੱਚ ਹੈ। ਤੁਹਾਡਾ ਗੁਰੂ ਗੋਰਖ ਹੋ ਸਕਦਾ ਹੈ, ਪਰ ਕਈ ਗੋਰਖਾਂ ਦਾ ਜਿਹੜਾ ਗੁਰੂ ਹੈ, ਮੰਨ ਲਓ ਗਗਨ ਹੈ, ਤਾਂ ਉਹਨੇ ਪਤਾ ਨਹੀਂ ਇਸ ਗਗਨ ਦੇ ਥੱਲੇ ਕਿੰਨੇ ਕੁ ਗੋਰਖ ਬਣਾਏ ਨੇ, ਕਿੰਨੇ ਕੁ ਗੋਰਖ ਪੈਦਾ ਕੀਤੇ ਨੇ। ਮੈਂ ਉਸ ਗੋਰਖ ਨੂੰ ਮੰਨਦਾ ਜਿਹਨੇ ਬ੍ਰਹਮੰਡ ਬਣਾਇਆ। ਸਤਿਗੁਰੂ ਕਹਿੰਦੇ ਨੇ, ਉੱਪਰ ਗਗਨ, ਗਗਨ ਪਰ ਗੋਰਖ, ਤਾਕਾ ਅਗੰਮ ਗੁਰੂ ਨਵਾਜ਼। ਜਿਹਦਾ ਅਗੰਮ ਕੋਈ ਨਹੀਂ ਹੈ, ਜਿਹਦਾ ਕੋਈ ਪਾਰਲਾ ਬੰਨਾ ਕੋਈ ਨਹੀਂ ਹੈ। ਤਾਂ ਹੁਣ ਦੋਵੇਂ ਹੱਥ ਜੋੜ ਕੇ ਇਹ ਸ਼ਿਵ ਨਾਵ ਰਾਜਾ ਕਹਿਣ ਲੱਗਾ ਕਿ ਫਿਰ ਤੁਸੀਂ ਹੋ ਕੌਣ? ਕਿ ਮੈਂ ਤੁਹਾਡੇ ਅੱਗੇ ਸਵਾਲ ਕਰਦਾ, ਤੁਸੀਂ ਉਸ ਸਵਾਲ ਦਾ ਜਵਾਬ ਦਿੰਦੇ ਹੋ, ਰੂਹ ਤੱਕ ਤੁਹਾਡੇ ਵਚਨ ਰਹਿ ਜਾਂਦੇ ਨੇ, ਅੰਤਰਾਤਮੇ ਤੱਕ ਲੈ ਜਾਂਦੇ ਨੇ। ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਸੁਣੀ ਜਬੈ ਬਾਣੀ ਸੁਖ ਰਾਸੀ, ਜਾਨੋ ਨਾਨਕ ਭਇਆ ਉਦਾਸੀ। ਤਾਂ ਹੁਣ ਬਾਲਾ ਮਰਦਾਨਾ ਜੀ ਨਾਲ ਸੀ, ਉਹਨੂੰ ਕਹਿਣ ਲੱਗੇ, ਪਿਆਰਿਆ ਜਜਮਾਨਾ, ਹੁਣ ਤੱਕ ਕਹਿੰਦੇ ਤੂੰ ਪਰਖ ਦੇ ਵਿੱਚ ਪਿਆ ਰਿਹਾ। ਦੁਨੀਆ ਤੇ ਇਦਾਂ ਦੇ ਨੇ ਜਿਹੜੇ ਬਿਨਾਂ ਪਰਖ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੇ ਦਿਲ ਦੇ ਵਿੱਚ ਵਸਾ ਲੈਂਦੇ ਨੇ। ਦੁਨੀਆ ਤੇ ਇਦਾਂ ਦੇ ਪਿਆਰੇ ਨੇ ਜਿਨ੍ਹਾਂ ਨੇ ਇੱਕ ਵਾਰ ਤੱਕ ਲਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਉਹ ਸਤਿਗੁਰਾਂ ਦੇ ਕਦਮਾਂ ਤੇ ਲੰਮੇ ਪੈ ਜਾਂਦੇ ਨੇ। ਤੇਰੇ ਅੰਦਰ ਤਾਂਘ ਸੀ, ਤੇਰੇ ਅੰਦਰ ਮੁਹੱਬਤ ਸੀ, ਪਰ ਤੂੰ ਆਪਣੇ ਗੁਰੂ ਦੀ ਪਰਖ ਨਾ ਕਰ ਸਕਿਆ। ਗੁਰੂ ਨੂੰ ਇੱਕ ਦਫਾ, ਦੋ ਦਫਾ, ਤਿੰਨ ਦਫਾ, ਕਿੰਨੀ ਕੁ ਦਫਾ ਤੁਸੀਂ ਵਰਤੋ, ਗੁਰੂ ਨੂੰ ਵਰਤਣਾ, ਪਰਖ ਕਰਨੀ ਸੀ, ਆਪਣੇ ਘਰ ਲਿਜਾ ਕੇ ਕਰਦਾ। ਗੁਰੂ ਨੇ ਤੋਂ ਵੱਡੀ ਪਰਖ ਕੀ ਹੋ ਸਕਦੀ ਹੈ? ਤੇਰੇ ਇਸ ਸੁੱਕੇ ਬਾਗ ਦੇ ਵਿੱਚ ਆਏ, ਮੁਬਾਰਕ ਚਰਨ ਪਾਏ, ਤੇਰਾ ਬਾਗ ਹਰਿਆ ਕੀਤਾ, ਤੇਰੇ ਨਗਰ ਦੇ ਵਿੱਚ ਰੌਣਕ ਲਾ ਦਿੱਤੀ। ਕੋਈ ਜਲ ਪਾਣੀ ਦੀ ਸੇਵਾ, ਕੋਈ ਪਿਆਰ ਮੁਹੱਬਤ ਦੀ ਗੱਲ, ਤਾਂ ਜਦੋਂ ਵੀ ਤੂੰ ਗੱਲ ਕੀਤੀ ਆ ਕਿ ਪਰਖ ਦੀ ਗੱਲ ਕੀਤੀ। ਕਹਿੰਦੇ ਪਿਆਰਿਆ, ਪਰਮਾਤਮਾ ਦੇ ਨਾਲ ਏਦਾਂ ਗੰਢਾਂ ਨਹੀਂ ਪੈਂਦੀਆਂ, ਗੁਰੂਆਂ ਦੇ ਨਾਲ ਏਦਾਂ ਗੰਢ ਨਹੀਂ ਪੈਂਦੀ ਜਿਵੇਂ ਤੂੰ ਪਾਉਣਾ ਚਾਹੁੰਦਾ। ਜਾਂ ਮਾਇਆ ਦੇ ਨਾਲ ਗੰਢ ਨਹੀਂ ਪੈਂਦੀ ਕਿ ਆਖੇ ਕਿ ਮੈਂ ਰਾਜਾ ਹਾਂ। ਰੁਤਬਿਆਂ ਦੇ ਨਾਲ ਇੱਥੇ ਗੰਢ ਨਹੀਂ ਪੈਂਦੀ ਕਿ ਮੇਰੇ ਕੋਲ ਰੁਤਬਾ, ਮੇਰਾ ਬਹੁਤ ਲੋਕ ਅਦਬ ਸਤਿਕਾਰ ਕਰਦੇ ਨੇ। ਇੱਥੇ ਤਾਂ ਗੰਢ ਉਹਦੀ ਪੈਂਦੀ ਹੈ ਜਿਹੜਾ ਦਿਲੋਂ ਕਰਦਾ ਹੈ। ਉਹ ਭਾਵੇਂ ਰਾਜਾ ਹੋ ਸਕਦਾ, ਭਾਵੇਂ ਭਿਖਾਰੀ ਹੋ ਸਕਦਾ, ਮਹਿਲਾਂ ਵਾਲਾ ਵੀ ਹੋ ਸਕਦਾ, ਕੁਟੀਆ ਵਾਲਾ ਵੀ ਹੋ ਸਕਦਾ। ਦੋਵੇਂ ਹੱਥ ਜੋੜੇ ਉਸ ਰਾਜੇ ਨੇ, ਤਾਂ ਮਰਦਾਨਾ ਜੀ ਕਹਿ ਰਹੇ ਸੀ, ਜਾਨੋ ਨਾਨਕ ਭਇਆ ਉਦਾਸੀ। ਇਹਨੂੰ ਜਾਣ ਗੁਰੂ ਨਾਨਕ ਦੇਵ ਮਹਾਰਾਜ ਜੀ, ਅਤੇ ਜਿਹੜੇ ਦੁਨੀਆ ਦੇ ਵਿੱਚ ਰਹਿ ਕੇ ਵੀ ਉਦਾਸ ਰਹਿੰਦੇ ਨੇ, ਤੇਰੇ ਕੋਲ ਆਏ ਨੇ, ਤਾਂਘ ਸੀ ਮਿਲਣ ਦੀ। ਰਸਤੇ ਦੇ ਵਿੱਚ ਇਤਨਾ ਖਲੋਏ ਨਹੀਂ ਨੇ, ਸਿਰਫ ਇਹ ਸੀ ਕਿ ਸੰਗਲਾ ਦੀਪ ਚੱਲੀਏ, ਸੰਗਲਾ ਦੀਪ ਪਹੁੰਚੀਏ ਜਾ ਕੇ। ਤਾਂ ਜਦੋਂ ਇੱਥੇ ਆਏ ਹੋ ਤਾਂ ਤੁਸੀਂ ਤੁਹਾਡੇ ਅੰਦਰ ਕਿ ਮੈਂ ਪਰਖ ਕਰਾਂ ਗੁਰੂ ਦੀ, ਪਰ ਗੁਰੂ ਨੇ ਆਪਣੇ ਪਿਆਰੇ ਦੀ ਕਦੇ ਪਰਖ ਨਹੀਂ ਕੀਤੀ, ਉਹਦਾ ਦਿਲ ਵੇਖਿਆ। ਕਿਉਂਕਿ ਗੁਰੂ ਤਾਂ ਜੇ ਗੁਰੂ ਦੇ ਕੋਲ ਪਰਖ ਕਰਕੇ ਮੰਨ ਲਓ ਜੇ ਗੁਰੂ ਵੇਖੇ ਕਿ ਇਹਨਾਂ ਦੇ ਵਿੱਚੋਂ ਛਾਂਟੀਏ ਕਿਹੜਾ, ਤਾਂ ਫਿਰ ਤਾਂ ਮੁਸ਼ਕਲ ਹੈ ਨਾ। ਗੁਰੂ ਤਾਂ ਉਹ ਹੈ ਜਿਹੜਾ ਪਤਿਤਾਂ ਨੂੰ ਪਾਵਨ ਕਰ ਦਿੰਦਾ, ਡਿੱਗੇ ਹੋਇਆਂ ਨੂੰ ਗੁਰੂ ਜਿਹੜਾ ਉੱਚੀ ਥਾਂ ਦਿੰਦਾ। ਤਾਂ ਜਿਹੜਾ ਸ਼ਿਵ ਨਾਮ ਰਾਜਾ ਹੈ, ਭਾਈ ਮਰਦਾਨੇ ਦੀਆਂ ਗੱਲਾਂ ਸੁਣ ਕੇ ਬਾਵਰਾ ਹੋ ਗਿਆ। ਬਾਵਰਾ ਮਤਲਬ ਚਾਅ ਚੜ੍ਹ ਗਿਆ ਉਹਨੂੰ। ਤਾਂ ਜਦੋਂ ਚਾਅ ਚੜ੍ਹਿਆ ਸੰਗਤ ਜੀ, ਸਤਿਗੁਰਾਂ ਦੇ ਮੁਬਾਰਕ ਹੱਥ ਚੁੰਮਦਾ, ਕਦੇ ਪੈਰਾਂ ਦੇ ਕੋਲ ਜਾਂਦਾ ਕਿ ਮੈਂ ਇਹਨਾਂ ਦੇ ਪੈਰ ਚੁੰਮਾਂ। ਜਿਹੜੇ ਹਿਸਾਬ ਦੇ ਨਾਲ ਮਨਸੁਖ ਨੇ ਕਿਹਾ ਸੀ, ਤਾਂ ਉਹ ਮੈਂ ਮਨ ਦੇ ਵਿੱਚ ਵਸਾ ਕੇ ਪਰਖ ਕਰਦਾ ਰਿਹਾ, ਪਰ ਤੁਸੀਂ ਤਾਂ ਉਹ ਤੋਂ ਵੀ ਵੱਧ ਕੇ ਕਿ ਤੁਹਾਡੀ ਆਹ ਨਿਸ਼ਾਨੀ ਦੱਸੀ, ਤੁਹਾਡੀ ਆਹ ਨਿਸ਼ਾਨੀ ਦੱਸੀ। ਨਿਸ਼ਚੈ ਦ੍ਰਿੜ ਕੀਨੋ ਮਨ ਰਾਊ। ਮੁਬਾਰਕ ਚਰਨਾਂ ਤੇ ਲੰਮਾ ਪੈ ਗਿਆ ਅਤੇ ਲੰਮਾ ਪੈ ਕੇ ਕੋਈ ਗੱਲ ਕਹਿੰਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ, ਬਹੁਰ ਨ ਕਬਹੂ ਭਇਓ ਡੁਲਾਊ। ਮੈਂ ਤੁਹਾਡੇ ਮੁਬਾਰਕ ਚਰਨਾਂ ਤੇ ਆ ਗਿਆ, ਮਾਰੋ ਕੱਟੋ ਜੋ ਮਰਜ਼ੀ ਕਰੋ ਮੇਰੇ ਨਾਲ, ਪਰ ਮੈਨੂੰ ਆਪਣੇ ਚਰਨਾਂ ਦਾ ਸੇਵਕ ਬਣਾ ਲਓ। ਮੇਰੀਆਂ ਕੀਤੀਆਂ ਹੋਈਆਂ ਪਰਖਾਂ ਮੇਰੇ ਤੇ ਲਈ ਲਾਹਨਤ ਨੇ, ਮੈਂ ਮੰਨਦਾ ਇਸ ਗੱਲ ਨੂੰ। ਤਾਂ ਮੇਰੇ ਨਾਲ ਲੱਗ ਕੇ ਸਾਡਾ ਮੰਤਰੀ ਪਰਸ਼ੂਰਾਮ ਤੁਹਾਡੇ ਕੋਲ ਵਾਰ-ਵਾਰ ਆਉਂਦਾ ਰਿਹਾ, ਵਾਰ-ਵਾਰ ਉਹ ਮੈਨੂੰ ਇੱਕੋ ਹੀ ਗੱਲ ਕਹਿੰਦਾ ਰਿਹਾ ਕਿ ਉਹਨਾਂ ਦੀ ਪਰਖ ਨਾ ਕਰ, ਉਹ ਤਾਂ ਰੱਬ ਦਾ ਰੂਪ ਨੇ। ਪਰ ਮੈਂ ਪਰਖ ਤੇ ਪਰਖ ਕਰਦਾ ਰਿਹਾ। ਹੁਣ ਮੈਂ ਪ੍ਰੇਮ ਬਿਖੈ ਭੀ ਗਰਦਨ ਗਦ ਗਦ ਬਾਨੀ। ਤਾਂ ਕਹਿੰਦੇ ਮੈਨੂੰ ਹੁਣ ਅੰਦਰ ਇਤਨਾ ਗਦ ਗਦ, ਮਤਲਬ ਇਤਨਾ ਚਾਅ ਚੜ੍ਹਿਆ ਹੋਇਆ ਹੈ, ਤੁਸੀਂ ਬੋਲੀ ਜਾਓ, ਮੈਂ ਸੁਣੀ ਜਾਵਾਂ ਅਤੇ ਤੁਹਾਡੇ ਅੱਗੇ ਮੈਂ ਬੈਠਾ ਰਵਾਂ, ਤੁਸੀਂ ਮੈਨੂੰ ਵੇਖਦੇ ਰਹੋ ਅਤੇ ਮੈਂ ਤੁਹਾਨੂੰ ਵੇਖਦਾ ਰਵਾਂ। ਹੁਣ ਇਤਨਾ ਪ੍ਰੇਮ ਸੀ ਇਹਦੇ ਅੰਦਰ। ਅਤੇ ਭਨਤ ਬਿਨੈ ਉਸਤਤ ਪਦ ਸਾਨੀ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤੁਹਾਡੀ ਸ਼ਾਨ ਦੇ ਵਿੱਚ ਕਿਹੜਾ ਸ਼ਬਦ ਵਰਤਾਂ, ਮੇਰੇ ਤਾਂ ਸ਼ਬਦ ਹੀ ਖਤਮ ਹੋ ਗਏ ਨੇ।
ਕਿਸ ਤਰੀਕੇ ਦੇ ਨਾਲ ਤੁਹਾਡੀ ਮੈਂ ਉਸਤਤੀ ਕਰਾਂ? ਇਸ ਜ਼ਬਾਨ ਦੇ ਨਾਲ ਤੁਹਾਡੀ ਮੈਂ ਉਸਤਤੀ ਨਹੀਂ ਬਿਆਨ ਕਰ ਸਕਦਾ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਰਹਿਮਤ ਬਰਸਾਓ, ਜਨਮ ਧੰਨ ਬੜ ਭਾਗ ਹਮਾਰਾ। ਤੁਸੀਂ ਇੱਥੇ ਆਏ, ਸਾਡਾ ਜਨਮ ਵੀ ਧੰਨ ਕੀਤਾ ਅਤੇ ਸਾਡੇ ਨਗਰ ਨੂੰ ਵੀ ਭਾਗਾਂ ਵਾਲਾ ਕੀਤਾ। ਚਾਰ ਚੰਨ ਲੱਗ ਗਏ ਨੇ ਸਾਡੇ ਨਗਰ ਦੇ ਵਿੱਚ, ਜਾਂ ਤੇ ਦਰਸ਼ਨ ਭਇਓ ਤੁਮਾਰਾ। ਜਿਹੜਾ ਵੀ ਤੁਹਾਡਾ ਦੀਦਾਰੇ ਕਰਦਾ ਹੈ, ਉਹਨਾਂ ਨੂੰ ਵੱਡੇ ਭਾਗ ਵਾਲਾ ਬਣਾ ਦਿੰਦੇ ਹੋ, ਉਹਨਾਂ ਦੇ ਭਾਗ ਚਮਕਾ ਦਿੰਦੇ ਹੋ। ਮਨ ਮੇਰੇ ਕੀ ਜਾਨੋ ਸੁਆਮੀ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਇਆ ਹਾਂ। ਤੁਸੀਂ ਘਟ ਘਟ ਕੇ ਅੰਤਰ ਕੀ ਜਾਣਤ ਹੋ, ਸਾਰਿਆਂ ਦੇ ਦਿਲਾਂ ਦੀ ਜਾਣਦੇ ਹੋ, ਤਾਂ ਹੁਣ ਮੇਰੇ ਦਿਲ ਦੀ ਵੀ ਜਾਣ ਲਓ। ਮੈਂ ਤਾਂ ਤੁਹਾਨੂੰ ਬਿਆਨ ਕਰਕੇ ਹੀ ਕਹਿ ਰਿਹਾ ਕਿ ਦਾਤਾ ਜੀ ਰਹਿਮਤ ਕਰੋ, ਬਨੈ ਨਾ ਕਹਿਓ ਅੰਤਰਜਾਮੀ। ਕਿਉਂਕਿ ਅੰਤਰਜਾਮੀ ਦੇ ਕੋਲ ਜੇ ਕਹਿ ਕੇ ਸੁਣਾਈ ਤਾਂ ਕੀ ਸੁਣਾਈ? ਤੁਸੀਂ ਤਾਂ ਅੰਤਰਜਾਮੀ ਹੋ, ਮੇਰੇ ਦਿਲ ਦੀ ਗੱਲ ਸਮਝੋ। ਅਸਨਾ ਮਨੀਖਾ ਤੁਮੈ ਪਛਾਨੋ। ਜੇ ਸਾਰਾ ਨਗਰ ਤੁਹਾਡੇ ਕੋਲ ਆ ਗਿਆ ਦਾਤਾ ਜੀ, ਮੈਂ ਸਾਰੇ ਨਗਰ ਦਾ ਅਦਬ ਸਤਿਕਾਰ ਕਰਦਾ ਸਾਡੇ ਦਾ, ਜਿਨ੍ਹਾਂ ਨੇ ਤੁਹਾਨੂੰ ਪਹਿਚਾਨ ਲਿਆ। ਮੇਰੀ ਗਲਤੀ ਇਹ ਹੈ, ਮੇਰਾ ਗੁਨਾਹ ਇਹ ਹੈ, ਮੇਰੀ ਸਮਝ ਤੋਂ ਬਾਹਰ ਸੀ, ਮਨੀਖਾ ਸੀ, ਮੈਂ ਤੁਹਾਨੂੰ ਸਮਝ ਨਾ ਸਕਿਆ, ਤੁਹਾਡੀ ਪਰਖ ਕਰਦਾ ਰਿਹਾ। ਬਸ ਤੁਹਾਡੇ ਅੱਗੇ ਇਹੀਓ ਤਰਲਾ ਹੈ, ਰਸਨਾ ਸਕਤ ਨਾ ਨੁਤੈ ਬਖਾਨੋ। ਹੁਣ ਦਿਲ ਕਰਦਾ ਕਿ ਦੁਨੀਆ ਦੇ ਜਿਹੜੇ ਸ਼ਬਦ ਨੇ ਕਿ ਸਤਿਕਾਰ ਦੇ ਮੈਂ ਤੁਹਾਡੇ ਲਈ ਵਰਤਾਂ ਕਿ ਤੁਸੀਂ ਸਾਡੇ ਨਗਰ ਦੇ ਵਿੱਚ ਆਏ, ਉਹ ਸ਼ਬਦ ਵੀ ਤੁਹਾਡੇ ਲਈ ਘੱਟ ਪੈ ਜਾਣਗੇ। ਮੇਰੇ ਕੋਲ ਇਤਨੇ ਸ਼ਬਦ ਨਹੀਂ ਨੇ। ਇਉਂ ਕਹਿ ਤੀਨ ਪ੍ਰਦਛਨ ਦੀਨੀ। ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਸੀ, ਨਗਰ ਵਾਲੇ, ਜਿਵੇਂ ਰਾਜਾ ਆਇਆ ਸੀ, ਰਾਜੇ ਦੇ ਨਾਲ ਬਹੁਤੇ ਲੋਕ ਆਏ ਸੀ, ਨਗਰ ਇਸੇ ਦਾ ਸੰਗਲਾ ਦੀਪ, ਤਾਂ ਸਾਰੇ ਆਏ ਸੀ, ਮੰਤਰੀ ਸੰਤਰੀ ਸਾਰੇ, ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਆਏ ਸੀ। ਹੁਣ ਜਿਹੜਾ ਰਾਜਾ ਚਰਨਾਂ ਤੇ ਲੰਮਾ ਪਿਆ, ਸਤਿਗੁਰਾਂ ਦੇ ਮੁਬਾਰਕ ਚਰਨ ਚੁੰਮਦਾ, ਹੱਥ ਚੁੰਮਦਾ ਕਿ ਮੈਨੂੰ ਮਾਫ ਕਰ, ਮੈਂ ਜੋ ਕੁਝ ਕੀਤਾ ਉਸ ਗੁਨਾਹਾਂ ਦੀ ਤੁਹਾਡੇ ਤੋਂ ਮਾਫੀ ਮੰਗਦਾ। ਅਤੇ ਦਾਤਾ ਜੀ, ਪਰਕਰਮਾ ਕਰਦੇ ਹਾਂ ਅਸੀਂ ਆਪਣੇ ਠਾਕੁਰਾਂ ਦੀਆਂ, ਪਰਕਰਮਾ ਕਰਦੇ ਹਾਂ ਅਸੀਂ ਆਪਣੇ ਸਾਲਗ੍ਰਾਮ ਦੀ, ਪਰਕਰਮਾ ਕਰਦੇ ਹਾਂ ਅਸੀਂ ਆਪਣੇ ਭਗਵਾਨ ਦੀਆਂ। ਮੈਂ ਨਗਰ ਨੂੰ ਸਾਕਸ਼ਾਤ ਸਮਝ ਕੇ ਅੱਜ ਤੁਹਾਡੀਆਂ ਪਰਕਰਮਾ ਕਰਦਾ। ਅੱਜ ਤੋਂ ਬਾਅਦ ਇਸ ਨਗਰ ਦੇ ਵਿੱਚ ਭਗਵਾਨ ਦਾ ਦਰਜਾ ਤੁਹਾਨੂੰ ਦਿੱਤਾ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ, ਮਰਦਾਨਾ ਬਾਲਾ ਜੀ ਵੀ ਬੈਠੇ ਨੇ, ਇਹਨੇ ਤਿੰਨੋਂ ਜਣਾਂ ਦੀਆਂ ਪਰਕਰਮਾ ਕੀਤੀਆਂ। ਕਵੀ ਜੀ ਕਹਿੰਦੇ ਨੇ, ਕਹਿ ਉਹ ਤੀਨ ਪ੍ਰਦਛਨ ਦੀਨੀ, ਤਿੰਨ ਪਰਕਰਮਾ ਕੀਤੀਆਂ, ਮਤਲਬ ਤਿੰਨ ਗੇੜੇ ਦਿੱਤੇ ਸਤਿਗੁਰਾਂ ਦੇ ਆਲੇ ਦੁਆਲੇ, ਕਿ ਮੈਂ ਤੁਹਾਨੂੰ ਅੱਜ ਲੋਕਾਂ ਨੂੰ ਕਹਿਣਾ ਰੱਬ ਨੂੰ ਵੇਖਣਾ, ਆਹ ਵੇਖੋ ਰੱਬ। ਲੋਕ ਮੈਨੂੰ ਸਮਝਾਉਂਦੇ ਰਹੇ, ਮੇਰੀ ਸਮਝ ਤੋਂ ਬਾਹਰ ਸੀ, ਮੈਂ ਪਰਖ ਕਰਦਾ ਰਿਹਾ, ਪਰ ਹੁਣ ਮੇਰੀ ਪਰਖ ਇਦਾਂ ਦੀ ਹੈ ਦਾਤਾ ਜੀ, ਤਾਂ ਮੈਨੂੰ ਜੋ ਮਰਜ਼ੀ ਤੁਹਾਡੇ ਬਾਰੇ ਕੋਈ ਆ ਕੇ ਕਹਿ ਦੇ, ਮੈਂ ਕਿਸੇ ਤੇ ਕੋਈ ਯਕੀਨ ਨਹੀਂ ਕਰਦਾ।
ਕੋਈ ਰੱਬ ਉੱਥੇ ਹੈ, ਰੱਬ ਏਦਾਂ ਮਿਲੇਗਾ। ਜਦੋਂ ਤੱਕ ਤੁਸੀਂ ਹੋ ਦਾਤਾ ਜੀ ਮੇਰੇ ਕੋਲ, ਤੁਹਾਡੀ ਰਹਿਮਤ ਹੈ, ਤਾਂ ਹੋਰ ਰੱਬ ਤਾਂ ਮੈਂ ਨਾ ਵੇਖਣਾ ਹੈ ਤੇ ਨਾ ਸੁਣਨਾ। ਤਾਂ ਇੱਦਾਂ ਉਹਨੇ ਚਰਨ ਕਮਲ ਬੰਦਨ ਕੀਨੀ, ਸਤਿਗੁਰਾਂ ਦੇ ਵਾਰ-ਵਾਰ ਮੁਬਾਰਕ ਚਰਨਾਂ ਤੇ ਬੰਦਨ ਕਰਦਾ ਸੀ, ਨਮਸਕਾਰ ਕਰਦਾ ਸੀ। ਸਰਬ ਭਾਂਤ ਮੁਝ ਦਾਸ ਜਨੀਜੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਹ ਤਰਲੇ ਕਰਦਾ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਨੂੰ ਰਾਜਾ ਸਮਝ ਕੇ ਨਾ ਮੈਨੂੰ ਮਾਫੀਆਂ ਦਿਓ ਕਿ ਮੈਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਰਾਜਾ ਹਾਂ, ਮੈਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਦਾਸ ਹਾਂ, ਦਾਸ ਜਨੀਜੈ, ਮੰਨ ਲਓ ਤੁਹਾਡੇ ਨੌਕਰ ਹਾਂ, ਤੁਹਾਡਾ ਗੋਲਾ ਹਾਂ, ਜਿਹੜਾ ਤੁਹਾਨੂੰ ਮੇਰੇ ਤੇ ਹੁਕਮ ਹੁੰਦਾ ਹੈ ਦਾਤਾ ਜੀ ਕਿ ਇਹਨੂੰ ਆਹ ਡੰਡ ਲਾਉਣਾ ਹੈ, ਇਹਨੂੰ ਐਦਾਂ ਕਰਨਾ ਹੈ, ਨਗਰ ਦਾ ਲਾ ਦਿਓ, ਸਾਰੇ ਨਗਰ ਦਾ, ਜਿਹੜਾ ਮਰਜ਼ੀ ਤੁਸੀਂ ਡੰਡ ਲਾਓਗੇ ਮੈਨੂੰ, ਉਹ ਡੰਡ ਮੈਂ ਭੁਗਤਣ ਦੇ ਲਈ ਤਿਆਰ ਹਾਂ। ਸਰਬ ਭਾਂਤ ਮੁਝ ਦਾਸ ਜਨੀਜੈ। ਸਰਬ ਭਾਂਤ ਜਿਹੜਾ ਮਰਜ਼ੀ ਕਹੋ ਦਾਤਾ ਜੀ, ਮੈਂ ਤੁਹਾਡੀ ਉਹ ਖਿਦਮਤ ਕਰਨ ਦੇ ਲਈ ਤਿਆਰ ਹਾਂ। ਚੱਲ ਕਰ ਭਵਨ ਪੁਨੀਤ ਕਰੀਜੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਮੇਰੇ ਜਿੱਥੇ ਮੈਂ ਇਹ ਵਿਕਾਰ ਮਨ ਦੇ ਵਿੱਚ ਥੌਟ, ਵਿਕਾਰ ਮਨ ਦੇ ਵਿੱਚ ਵਿਚਾਰ ਆਉਂਦੇ ਰਹੇ ਮੇਰੇ ਘਰ, ਤਾਂ ਤੁਸੀਂ ਹੁਣ ਮੇਰੇ ਘਰ ਚੱਲੋ। ਚੱਲ ਕਰ ਭਵਨ ਪੁਨੀਤ ਕਰੀਜੈ। ਸਾਡੇ ਭਵਨ, ਮੰਨ ਲਓ ਸਾਡੇ ਘਰ ਨੂੰ ਜਾ ਕੇ ਤੁਸੀਂ ਹੁਣ ਪੁਨੀਤ ਕਰੋ। ਮੇਰਾ ਪਰਿਵਾਰ ਸਾਰਾ ਤੁਹਾਡੀ ਉਡੀਕ ਕਰਦੇ ਪਏ ਨੇ, ਭਾਂਤ ਭਾਂਤ ਦੇ ਤੁਹਾਡੇ ਲਈ ਭੋਜਨ ਤਿਆਰ ਕੀਤੇ ਹੋਏ ਨੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ ਚੱਲੋ, ਪੂਰਬ ਧਰਮਸ਼ਾਲ ਬਨਾਵੋ। ਸਤਿਗੁਰੂ ਚੁੱਪ ਬੈਠੇ ਸੀ, ਨਗਰ ਵਾਲੇ ਬੈਠੇ ਨੇ, ਇਹ ਤਰਲੇ ਕਰਦਾ ਪਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਬੋਲੇ ਨਹੀਂ। ਇਹ ਫਿਰ ਤਰਲਾ ਕਰਦਾ ਕਿ ਚੱਲੋ, ਸਾਡੇ ਨਾਲ ਚੱਲੋ। ਗੁਰੂ ਨਾਨਕ ਦੇਵ ਮਹਾਰਾਜ ਜੀ ਚੁੱਪ ਨੇ। ਤਾਂ ਜਦੋਂ ਸਾਰੇ ਵੇਖ ਰਹੇ ਨੇ ਕਿ ਤਰਲਾ ਕਰਦਾ ਪਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਬੋਲ ਨਹੀਂ ਪਏ। ਤੇ ਇਹਨੇ ਜਦੋਂ ਤੀਜੀ ਵਾਰ ਕਿਹਾ, ਦਾਤਾ ਜੀ ਮੇਰੇ ਘਰ ਚੱਲੋ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਵਚਨ ਮੰਨੋਗੇ? ਉਹ ਕਹਿੰਦੇ, ਤੁਹਾਡਾ ਵਚਨ ਸਿਰ ਮੱਥੇ। ਜੇ ਤੁਸੀਂ ਕਹੋਗੇ ਨਾ, ਆ ਤੁਹਾਡੀ ਇਹ ਮੇਰੀ ਜਿੰਦ ਜਾਨ ਅੱਜ ਤੁਹਾਡੇ ਲੇਖੇ ਆ, ਜੋ ਮਰਜ਼ੀ ਮੰਗ ਲਓ, ਇਹ ਤੋਂ ਵੱਡਾ ਕੁਝ ਨਹੀਂ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਅਸੀਂ ਚੱਲਾਂਗੇ ਜ਼ਰੂਰ ਪਿਆਰਿਆ, ਸਾਤੋਂ ਜਾਣ ਤੋਂ ਪਹਿਲਾਂ ਆਪਣੇ ਨਗਰ ਦੇ ਵਿੱਚ ਇੱਕ ਧਰਮਸ਼ਾਲਾ ਬਣਾ ਲੈ, ਜਿਹਦੇ ਵਿੱਚ ਬਹਿ ਕੇ ਹੁਣ ਤੱਕ ਤੂੰ, ਤੇਰਾ ਰਾਜ, ਤੇਰਾ ਹੁਕਮ ਚੱਲਿਆ। ਇਕਾਦਸ਼ੀ ਦਾ ਵਰਤ ਰੱਖਣਾ, ਹਿੰਦੂ ਵੀਰ ਜ਼ਿਆਦਾ ਰੱਖਦੇ ਆ, ਮੁਸਲਮਾਨ ਨਹੀਂ ਰੱਖਦੇ, ਬਾਕੀ ਸ਼ਾਇਦ ਨਹੀਂ ਰੱਖਦੇ ਹੋਰ ਕੋਈ, ਪਰ ਹਿੰਦੂ ਵੀਰ ਜ਼ਿਆਦਾ ਰੱਖਦੇ ਆ। ਹੁਣ ਉਹਨਾਂ ਦਾ ਮੁਬਾਰਕ ਹੈ ਰੱਖਣਾ, ਜਿਹੜਾ ਕੋਈ ਰੱਖਦਾ ਰੱਖੇ, ਪਰ ਰਾਜੇ ਨੂੰ ਸਤਿਗੁਰੂ ਕਹਿੰਦੇ ਨੇ ਜਿਹੜਾ ਕੋਈ ਰੱਖਦਾ ਰੱਖੇ, ਪਰ ਜੇ ਤੂੰ ਰਾਜਾ ਹੈ, ਤੇਰਾ ਹੁਕਮ ਚੱਲਦਾ, ਤੂੰ ਸਾਰਿਆਂ ਤੇ ਜ਼ਬਰਦਸਤੀ ਥੋੜ੍ਹਾ ਕਰੇਂਗਾ ਕਿ ਮੈਂ ਰੱਖਿਆ ਤਾਂ ਸਾਰੇ ਹੀ ਰੱਖੋ।
ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਲਈ ਹੁਕਮ ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਹੈ ਕਿ ਧਰਮਸ਼ਾਲਾ ਬਣਾਓ। ਉੱਥੇ ਹਿੰਦੂ ਵੀਰ ਵੀ ਜਾਵੇ, ਮੁਸਲਮਾਨ ਵੀਰ ਵੀ ਬੈਠੇ, ਹਰ ਕੋਈ ਬੈਠੇ। ਜੇ ਧਰਮਸ਼ਾਲਾ ਨੂੰ ਕਹੀ ਜਾਂਦੇ ਆ, ਧਰਮ ਦਾ ਘਰ ਹੋਵੇ, ਕਿ ਧਰਮ ਦਾ ਘਰ ਬਣਾਓ। ਆਪਾਂ ਉਹਨੂੰ ਇਹ ਨਹੀਂ ਕਿ ਮੰਦਰ ਬਣਾਇਆ ਉਹਨਾਂ ਨੇ, ਇਹ ਸਾਡਾ ਹੈ, ਮਸਜਿਦ ਬਣਾ ਲੈਣੀ ਹੈ, ਇਹ ਸਾਡੀ ਹੈ, ਕਿਸੇ ਹੋਰ ਕੁਝ ਬਣਾ ਲੈਣਾ ਹੈ, ਕੋਈ ਧਾਰਮਿਕ ਦੁਆਰਾ, ਉਹ ਕਹਿਣਾ ਕਿ ਸਾਡਾ ਧਰਮਸਾਲ ਬਣਾਓ ਜੇ ਬਣਾਉਣੀ ਹੈ। ਕਿਉਂਕਿ ਧਰਮਸਾਲ ਜਿਹੜੀ ਹੈ ਨਾ, ਅੰਦਰੋਂ ਮੇਰ ਤੇਰ ਖਤਮ ਕਰਦੀ ਹੈ। ਜ਼ਿਆਦਾਤਰ ਪਹਿਲਾਂ ਧਾਰਮਿਕ ਟਿਕਾਣੇ ਘੱਟ ਹੁੰਦੇ ਸੀ, ਧਰਮਸ਼ਾਲਾ ਜ਼ਿਆਦਾ ਹੁੰਦੀਆਂ ਸੀ। ਸੋ ਕਾਰਨ ਇਹ ਹੁੰਦਾ ਸੀ ਕਿ ਉਹਨਾਂ ਦੇ ਵਿੱਚ ਭਾਈਚਾਰਾ ਜ਼ਿਆਦਾ ਹੁੰਦਾ ਸੀ। ਉੱਥੇ ਮੁਸਲਮਾਨ ਵੀਰ ਵੀ, ਹਿੰਦੂ ਵੀਰ ਵੀ ਸਾਰੇ ਬਹਿੰਦੇ ਸੀ। ਬਜ਼ੁਰਗ ਜ਼ਿਆਦਾਤਰ ਧਰਮਸ਼ਾਲਾ ਦੇ ਵਿੱਚ ਬਹਿੰਦੇ ਹੁੰਦੇ ਸੀ। ਤਾਂ ਸਤਿਗੁਰੂ ਕਹਿੰਦੇ ਨੇ ਧਰਮਸ਼ਾਲਾ ਬਣਾਓ, ਬਹੁਰ ਆਏ ਹਮਕੋ ਲੈ ਜਾਵੋ। ਜਦੋਂ ਧਰਮਸ਼ਾਲਾ ਬਣ ਗਈ ਸੱਜਣਾ, ਅੱਜ ਬਣ ਜੇ, ਕੱਲ੍ਹ ਬਣ ਜੇ, ਜਦੋਂ ਤੂੰ ਬਣਾ ਸਕਦਾ, ਸਾਨੂੰ ਇਸ ਬਾਗ ਦੇ ਵਿੱਚ ਹੀ ਬੈਠੇ ਆ। ਸਤਿਗੁਰੂ ਕਹਿੰਦੇ ਤੇਰੇ ਨਾਲ ਉਹਦੀ ਚੱਲ ਪਵਾਂਗੇ। ਬਚਨ ਕੀਤਾ ਸਤਿਗੁਰਾਂ ਨੇ, ਤਾਂ ਇਹ ਨਾਲ ਦੀ ਨਾਲ ਸੁਨ ਕਰ ਭੂਪਤ ਸਦਨ ਸਿਧਾਇਓ, ਨਾਲ ਦੀ ਨਾਲ ਇਹ ਆਪਣੇ ਘਰ ਆਇਆ। ਘਰ ਆ ਕੇ ਨਾਲ ਦੀ ਨਾਲ ਮੰਤਰੀਆਂ ਸ਼ੰਤਰੀਆਂ ਨੂੰ ਹੁਕਮ ਕੀਤੇ, ਕਹਿਓ ਜੋ ਗੁਰ ਸੋ ਆਰੰਭ ਕਰਾਇਓ। ਤਾਂ ਕਹਿੰਦੇ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤਾ ਨਾ, ਤਾਂ ਉਹ ਬਚਨਾਂ ਨੂੰ ਆਪਾਂ ਜਿਤਨਾ ਜਲਦੀ ਹੋ ਸਕਦੇ, ਭਾਵੇਂ ਰਾਤੋਂ ਰਾਤ ਤਿਆਰ ਕਰੋ, ਪਰ ਉਹ ਧਰਮਸ਼ਾਲਾ ਤਿਆਰ ਹੋਣੀ ਚਾਹੀਦੀ ਹੈ। ਜਿਵੇਂ ਸਾਡਾ ਇਹ ਮਹਿਲ ਸਜਦਾ ਹੈ ਨਾ, ਧਰਮਸ਼ਾਲਾ ਨੂੰ ਇਦਾਂ ਸਜਾਓ। ਜਿਵੇਂ ਆਪਾਂ ਮੰਦਰ ਜਾਈਦਾ, ਮੰਦਰ ਦੇ ਵਿੱਚ ਠਾਕੁਰਾਂ ਦੀ ਪੂਜਾ ਕਰਦੇ ਹਾਂ, ਸਾਲਗ੍ਰਾਮ ਦੀ ਪੂਜਾ ਕਰਦੇ ਹਾਂ, ਇਸ ਤਰੀਕੇ ਦੇ ਨਾਲ ਕਿ ਉਹਦੀ ਉੱਥੇ ਪੂਜਾ ਹੋਵੇਗੀ, ਹਰ ਕੋਈ ਮੰਨੇਗਾ, ਮੁਸਲਮਾਨ, ਹਿੰਦੂ ਵੀਰ ਸਾਰੇ ਉੱਥੇ ਜਾ ਕੇ ਧਰਮਸ਼ਾਲਾ ਨੂੰ ਮੰਨਣਗੇ। ਇਹਦੇ ਕਰਕੇ ਤੁਸੀਂ ਹੁਣ ਸ਼ਿੱਦਤ ਦੇ ਨਾਲ ਆਪਣਾ ਧਰਮਸ਼ਾਲਾ ਦਾ ਕੰਮ ਚਲਾਓ। ਉਧਰ ਧਰਮਸ਼ਾਲਾ ਦਾ ਕੰਮ ਚੱਲਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਬਾਗ ਦੇ ਵਿੱਚ ਬੈਠੇ ਸੀ, ਉਧਰ ਸੰਗਤਾਂ ਨੂੰ ਤਾਰ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ। ਹੁਣ ਜਦੋਂ ਤਿਆਰ ਹੋਵੇਗੀ, ਸਤਿਗੁਰਾਂ ਨੂੰ ਪੂਰੇ ਅਦਬ ਸਤਿਕਾਰ ਦੇ ਨਾਲ ਲੈਣ ਜਾਵੇਗਾ। ਜਿਵੇਂ ਰੱਬ ਜੀ ਠਾਕੁਰਾਂ ਦੀ ਪੂਜਾ ਹੁੰਦੀ ਹੈ, ਜਿਵੇਂ ਸਥਾਪਿਤ ਕਰਨੀ ਹੈ ਨਾ ਮੂਰਤੀ, ਤਾਂ ਹਿੰਦੂ ਵੀਰਾਂ ਦਾ ਜਸ਼ਨ ਮਨਾਇਆ ਜਾਂਦਾ ਹੈ, ਮੰਦਰ ਦੇ ਵਿੱਚ ਹੁੰਦਾ ਹੈ, ਤਾਂ ਉਹ ਜਸ਼ਨ ਮਨਾਉਂਦੇ ਨੇ। ਤਾਂ ਹੁਣ ਇਹਨਾਂ ਦਾ ਜਸ਼ਨ ਹੈ ਕਿ ਸਾਡੇ ਭਗਵਾਨ ਜੀ ਸਾਡੀ ਧਰਮਸ਼ਾਲਾ ਦੇ ਵਿੱਚ ਆ ਰਹੇ ਨੇ, ਉਹ ਆਪਣੇ ਘਰ ਨਹੀਂ ਲੈ ਕੇ ਆਏ। ਸਤਿਗੁਰੂ ਕਹਿੰਦੇ ਨੇ ਧਰਮਸ਼ਾਲਾ ਦੇ ਵਿੱਚ ਚੱਲਾਂਗੇ। ਹੁਣ ਉੱਥੇ ਲੈ ਕੇ ਆਉਣਗੇ, ਬੜੇ ਜਸ਼ਨ ਦੇ ਨਾਲ, ਖੁਸ਼ੀਆਂ ਦੇ ਨਾਲ ਲੈ ਕੇ ਆ ਰਹੇ ਨੇ ਸੰਗਤ ਜੀ। ਬਾਕੀ ਦਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।